ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹੁਣ ਦਿਨ ਬਹੁਤ ਸੋਹਣੇ ਲੱਗਣ ਲੱਗ ਗਏ, ਧੁੱਪਾਂ ਨਿਕਲਣ ਲੱਗ ਗਈਆਂ ਤੇ ਕੰਮ ਨੂੰ ਵੀ ਜੀ ਕਰਦਾ। ਤੇ ਅੱਜ ਫੇਰ ਮੈਂ ਬਹੁਤ ਦਿਨਾਂ ਬਾਅਦ ਘਰ ਆ ਤੇ ਸ਼ਾਮ ਨੂੰ ਜਾਣਾ ਬਾਜ਼ਾਰ ਆਪਾਂ ਨੇ। ਤੇ ਹੋਰ ਤੁਸੀਂ ਸੁਣਾਓ ਜੀ, ਕਿਵੇਂ ਤੁਹਾਡੇ ਦਿਨ ਕਿਵੇਂ ਲੰਘ ਰਹੇ ਨੇ ਸਾਰਿਆਂ ਦੇ? ਬਹੁਤ ਦਿਨ ਹੋ ਗਏ ਤੁਹਾਡਾ ਸਾਰਿਆਂ ਦਾ ਆਪਾਂ ਹਾਲ ਚਾਲ ਨਹੀਂ ਪੁੱਛਿਆ ਹੈਗਾ, ਕਿਉਂਕਿ ਆਪਾਂ ਇੰਨੇ ਕੁ ਜ਼ਿਆਦਾ ਬਿਜੀ ਸੀ ਆਪਣੇ ਕੰਮਾਂ ਕਾਰਾਂ 'ਚ ਤੇ ਠੀਕ ਤਰ੍ਹਾਂ ਕੋਈ ਵਲੌਗ ਜਿਹੜਾ ਸੀ ਨਹੀਂ ਪਾਇਆ ਜਾ ਰਿਹਾ ਸੀ। ਤੇ ਹੁਣ ਅੱਜ ਤੋਂ ਬਾਅਦ ਆਪਾਂ ਸੋਚਿਆ ਕਿ ਆਰਾਮ ਨਾਲ ਤੁਹਾਡਾ ਵਲੌਗ ਜਿਹੜੇ ਨੇ ਸ਼ੇਅਰ ਕਰਿਆ ਕਰਾਂਗੇ ਆਪਾਂ। ਅੱਜ ਤਾਂ ਕਾਫੀ ਸਵੇਰੇ ਆਪਾਂ ਨੇ ਮਸ਼ੀਨ ਲਾਤੀ, ਸਾਰੇ ਕੱਪੜੇ ਕੁੱਪੜੇ ਜਿਹੜੇ ਧੋਣੇ ਸੀ ਧੋਤੇ, ਹੁਣ ਇਹ ਸੁੱਕਣ ਵਾਲੇ ਨੇ, ਬਸ ਅੱਧ ਸੁੱਕੇ ਜਿਹੇ ਹੋਏ ਪਏ ਨੇ। ਤੇ ਟਾਈਮ ਹੋ ਗਿਆ ਜੀ ਦੁਪਹਿਰ ਦੇ, ਮੈਨੂੰ ਲੱਗਦਾ ਦੋ ਵੱਜ ਗਿਆ ਤੇ ਟਾਈਮ ਚਾਹ ਦਾ ਹੋ ਗਿਆ। ਆਮ ਤੌਰ ਤੇ ਪਿੰਡਾਂ ਦੇ ਵਿੱਚ ਨਾ ਦੋ ਜਾਂ ਡੇਢ ਵਜੇ ਦਾ ਚਾਹ ਦਾ ਟਾਈਮ ਆ ਸਾਡੇ ਮਾਲਵੇ ਏਰੀਏ 'ਚ, ਹਨਾ ਕੁੰਦਰ ਸਿੰਘ? ਆਪਣੇ ਉਰੇ ਦੋ ਵਜੇ ਡੇਢ ਵਜੇ ਚਾਹ ਜਿਹੜੀ ਬਣ ਜਾਂਦੀ ਤਕਰੀਬਨ। ਤੇ ਜੇ ਆਪਾਂ ਗੱਲ ਕਰੀਏ ਮਾਝੇ ਵਾਲੇ ਸਾਈਡ ਤੇ, ਮਾਝੇ 'ਚ ਚਾਹ ਬਣਦੀ ਮੈਨੂੰ ਲੱਗਦਾ ਸ਼ਾਇਦ ਸ਼ਾਮ ਨੂੰ ਸਾਢੇ ਕੁ ਚਾਰ ਵਜੇ ਜਾਂ ਚਾਰ ਵਜੇ। ਬਾਕੀ ਦੱਸਿਓ ਜਿਹੜੇ ਮਾਝੇ ਵਾਲੇ ਨੇ, ਮਾਝੇ ਵਾਲੇ ਕਮੈਂਟ ਕਰਕੇ ਦੱਸਿਓ ਤੁਸੀਂ ਸਾਰੇ ਜਾਣੇ ਵੀ ਕਿੰਨੇ ਵਜੇ ਚਾਹ ਤੁਸੀਂ ਬਣਾਉਂਦੇ ਹੋ ਸਾਰੇ, ਕਿਉਂਕਿ ਜਦੋਂ ਅਸੀਂ ਕੁਆਰੇ ਹੁੰਦੇ ਸੀ ਅਸੀਂ ਤਾਂ ਸ਼ਾਮ ਨੂੰ ਚਾਹ ਬਣਾਉਂਦੇ ਹੁੰਦੇ ਸੀ ਚਾਰ ਜਾਂ ਸਾਢੇ ਤਿੰਨ ਜਾਂ ਪੌਣੇ ਚਾਰ ਵਜੇ 'ਚ, ਕਹਿੰਦੇ ਹੁੰਦੇ ਸੀ ਸ਼ਾਮ ਨੂੰ ਚਾਹ ਬਣਾਉਣੀ ਹੈ। ਉਰੇ ਆ ਕੇ ਜਦੋਂ ਸਾਨੂੰ ਪਤਾ ਲੱਗਿਆ ਟਾਈਮ ਦਾ ਵੀ ਉਰੇ ਡੇਢ ਵਜੇ ਬਣਦੀ ਹੈ, ਤੇ ਸਾਰੀ ਜ਼ਿੰਦਗੀ ਤਹਿਸ ਨਹਿਸ ਹੋ ਗਈ। ਹੁਣ ਆਪਾਂ ਧਰਦੇ ਹਾਂ ਚਾਹ ਪਾਣੀ। ਤੁਸੀਂ ਮੈਨੂੰ ਕਹੋਗੇ ਵੀ ਇੰਨੀ ਮੈਂ ਤਿਆਰ ਸ਼ਿਆਰ ਹੋ ਕਿੱਥੇ ਚੱਲੀ ਆ, ਤੇ ਤੁਹਾਨੂੰ ਪਤਾ ਜੀ ਹੁਣ ਡੇਲੀ ਆਪਾਂ ਨੂੰ ਸੂਟਾਂ ਦੀ ਜਿਹੜੀ ਵੀਡੀਓ ਸ਼ੂਟ ਕਰਨੀ ਪੈਂਦੀ, ਉਹਦੇ ਵਾਸਤੇ ਫਿਰ ਆਪ ਵੀ ਰੈਡੀ ਹੋਣਾ ਪੈਂਦਾ ਤੇ ਫਿਰ ਜਾ ਕੇ ਵੀਡੀਓ ਜਿਹੜੀ ਸ਼ੂਟ ਹੁੰਦੀ। ਤੇ ਕਈ ਵਾਰ ਨਾ ਇੱਕ ਪੀਕੇ ਫਿਲਮ ਆਈ ਸੀ ਨਾ, ਉਹਦੇ ਚ ਦਿਖਾਇਆ ਸੀ ਵੀ ਉੱਪਰ ਕੋਟ ਬਲੇਜ਼ਰ ਬਲੂਜ਼ਰ ਪਾ ਕੇ ਟਾਈ ਲਾ ਕੇ ਨਾ ਨਿਊਜ਼ ਚੈਨਲ ਆਇਆ ਵੀ ਨਿਊਜ਼ ਦੇ ਰਿਹਾ, ਤੇ ਨੀਚੇ ਉਹਨੇ ਕੁਝ ਵੀ ਨਹੀਂ ਪਾਇਆ, ਕੱਛਾ ਹੀ ਪਾਇਆ ਸੀ, ਪਤਾ ਨਹੀਂ ਕਿ ਕੈਪਰੀ ਕੁਪਰੀ ਪਾਈ। ਤੇ ਇਦਾਂ ਹੀ ਮੇਰੇ ਹਾਲਾਤ ਨੇ। ਦੇਖੋ ਮੈਂ ਪੈਰਾਂ 'ਚ ਚੱਪਲ ਤੁਸੀਂ ਦੇਖ ਸਕਦੇ ਹੋ, ਕਿਉਂਕਿ ਉੱਪਰ ਉੱਪਰ ਦਿਖਾਉਣਾ ਹੁੰਦਾ ਆਪਾਂ ਨੇ ਮੂੰਹ ਵੀ ਹਾਂ ਸੂਟ ਵੇਅਰ ਕੀਤਾ, ਤੇ ਜੇ ਕਿਤੇ ਕੋਈ ਕਹਿ ਦੇ ਵੀ ਆਪਣੇ ਪੈਰ ਵੀ ਦਿਖਾਓ ਤੁਸੀਂ ਕਿਹੜੀ ਜੁੱਤੀ ਪਾਈ ਨਾਲ, ਤੇ ਆਪਾਂ ਨੇ ਆਹ ਵਾਲੀ ਚੱਪਲ ਪਾਈ ਹੁੰਦੀ ਹੈ। ਕਾਫੀ ਸਾਰੇ ਅੱਜ ਕੋਰੀਅਰ ਨੇ ਜਿਹੜੇ ਅੱਜ ਆਪਾਂ ਪੈਕ ਕਰਨੇ ਨੇ, ਤੇ ਉਹ ਪੈਕ ਕਰਨ ਤੋਂ ਬਾਅਦ ਟਾਈਪ ਕਰਕੇ ਸਾਰਾ ਕੁਝ ਸੈਟਲ ਕਰਨਾ ਹੈ। ਚਾਹ ਵਧੀਆ ਜੀ ਪੀਣ ਨੂੰ ਜੀ ਕਰਦਾ ਵੀ ਘੈਂਟ ਜੀ ਚਾਹ ਬਣੀ ਹੋਵੇ। ਤੇ ਸਾਡੀ ਕੰਮ ਵਾਲੀ ਭੈਣ ਕੰਮ ਕਰ ਗਈ, ਪਰ ਗੈਸ ਗੂਸ ਨਹੀਂ ਮੇਰਾ ਸਾਫ਼ ਕਰਕੇ ਗਈ, ਗੈਸ ਐਂ ਗੰਦਾ ਹੋਇਆ ਪਿਆ, ਉਹ ਮੈਨੂੰ ਆਪ ਕਰਨਾ ਪੈਣਾ ਹੈ। ਚਲੋ ਪਹਿਲਾਂ ਆਪਾਂ ਚਾਹ ਬਣਾਉਂਦੇ ਹਾਂ ਵਧੀਆ ਜੀ ਕੰਡੇ ਜਿਹੇ ਵਾਲੀ। ਚਾਹ ਪੀਣ ਤੋਂ ਬਾਅਦ ਫਿਰ ਬਾਕੀ ਕੰਮ ਕਰਾਂਗੇ। ਪਤਾ ਨਾ ਤੁਸੀਂ ਅੱਜ ਕੁਝ ਬੋਲ ਹੀ ਨਹੀਂ ਕਿਉਂ? ਅੱਜ ਕੀ ਹੋ ਗਿਆ ਹੈ? ਅੱਜ ਕੀ ਹੋ ਗਿਆ? ਟਾਈਮ ਕੀ ਹੋ ਗਿਆ? ਹਾਏ, ਇਹ ਤਾਂ ਦੋ ਵੀ ਨਹੀਂ ਵੱਜੇ ਹੈਗੇ, ਮੈਂ ਕਿਹਾ ਦੋ ਵੱਜ ਗਏ ਨੇ। ਇਹ ਦੋ ਵਜੇ ਵੀ ਪੰਦਰਾਂ ਮਿੰਟ ਪਏ ਨੇ।
ਜਾਂ ਤਾਂ ਬੰਦਾ ਘਰੇ ਰਹਿ ਕੇ ਕੰਮ ਕਰ ਸਕਦਾ ਜਾਂ ਬਾਹਰ ਦੇ ਕੰਮ ਕਰ ਸਕਦਾ। ਜੇ ਘਰੇ ਕੰਮ ਕਰਦਾ ਤਾਂ ਬਾਹਰ ਦੇ ਕੰਮ ਨਹੀਂ ਹੁੰਦੇ ਹੈਗੇ, ਜੇ ਬਾਹਰ ਦੇ ਕੰਮ ਕਰਦਾ ਘਰੇ ਨਹੀਂ ਹੁੰਦੇ। ਤੁਸੀਂ ਗੈਸ ਦੇਖ ਸਕਦੇ ਹੋ, ਗੈਸ ਕਿੰਨਾ ਗੰਦਾ ਹੋਇਆ ਪਿਆ। ਮੈਂ ਦੇਖਦੀ ਹਾਂ, ਚਾਹ ਬਣਾਉਣ ਤੋਂ ਬਾਅਦ ਪਹਿਲਾਂ ਗੈਸ ਸਾਫ਼ ਕਰਦੀ ਹਾਂ। ਤੇ ਭੁੱਖ ਵੀ ਮੈਨੂੰ ਬਹੁਤ ਲੱਗੀ ਪਈ ਹੈ, ਕੁਝ ਖਾਣ ਨੂੰ ਦਿਲ ਕਰਨ ਡਿਆ, ਪਰ ਰੋਟੀ ਖਾਣ ਨੂੰ ਦਿਲ ਨਹੀਂ ਕਰਨ ਡਿਆ। ਮੈਂ ਫਿਰ ਰੋਟੀ ਨਹੀਂ ਖਾਣੀ ਹੈਗੀ, ਕੁਝ ਹੋਰ ਹੀ ਖਾਵਾਂ। ਕਈ ਵਾਰ ਤਾਂ ਚਾਹ ਨਾ ਸ਼ੱਕਰ ਵਾਲੀ ਪੀਣ ਨੂੰ ਜੀ ਕਰਦਾ, ਕਈ ਵਾਰੀ ਖੰਡ ਵਾਲੀ ਪੀਣ ਨੂੰ ਜੀ ਕਰਦਾ। ਇਸ ਕਰਕੇ ਨਾ ਫਿਰ ਮੈਂ ਸ਼ੱਕਰ ਤੇ ਖੰਡ ਜਿਹੜੀ ਮਿਕਸ ਹੀ ਕਰ ਲਈ। ਬਹੁਤ ਘਰੇ ਡੀਪ ਕਲੀਨਿੰਗ ਹੋਣ ਵਾਲੀ ਏ, ਸਮਝ ਨਹੀਂ ਆਉਂਦੀ ਵੀ ਕਦੋਂ ਮੈਂ ਘਰੇ ਹੋਵਾਂ ਤੇ ਕਦੋਂ ਮੈਂ ਫ੍ਰੀ ਹੋ ਕੇ ਜਿਹੜੀ ਸਾਰੀ ਕਲੀਨਿੰਗ ਕਰਾਂ ਘਰ ਦੀ। ਤੁਹਾਨੂੰ ਪਤਾ ਵੀ ਗਗਨ ਨੂੰ ਵੀ ਗਈ ਨੂੰ ਬਹੁਤ ਦਿਨ ਹੋ ਗਏ, ਗਗਨ ਅਜੇ ਤੱਕ ਵਾਪਸ ਨਹੀਂ ਆਈ ਹੈਗੀ। ਫੁੱਲ ਮਖਾਣੇ ਫਰਾਈ ਕਰ ਲਾਂ ਹੈ? ਪ੍ਰਧਾਨ ਸਾਹਿਬ ਅੱਜ ਬੋਲਣੇ ਹੈ। ਕੀ ਹੋ ਗਿਆ, ਕੀ ਹੋ ਗਿਆ ਗਾ ਭਰਾ, ਕੀ ਹੋ ਗਿਆ ਵਾ? ਲਓ ਜੀ, ਫੁੱਲ ਮਖਾਣੇ ਕਿਦਾਂ ਦੇ ਲਿਆਂਦੇ ਪਏ, ਡੱਬੇ 'ਚ ਵੀ ਨਹੀਂ ਪਾਉਣ ਦਾ ਟਾਈਮ ਲੱਗਿਆ ਹੈਗਾ, ਸਾਰਾ ਸੌਦਾ ਐਂ ਪਿਆ ਏ। ਕੈਂਚੀ ਕਿੱਥੇ ਵੇ? ਮੈਂ ਕੈਂਚੀ ਰੱਖੀ ਰਸੋਈ 'ਚ, ਡੱਬੇ ਵੀ ਨਹੀਂ ਖਾਲੀ ਹੈਗੇ। ਕਸਟਰਡ ਖਾ ਲਿਆ ਸਾਰਿਆਂ ਨੇ? ਕਸਟਰਡ ਬਣਾਇਆ ਸੀ, ਕਿੱਥੇ ਪਿਆ ਉਹ? ਡੀ ਮਾਰਟ 'ਚੋਂ ਆਪਾਂ ਸ਼ਾਪਿੰਗ ਤਾਂ ਕਰ ਆਉਂਦੇ ਹਾਂ, ਸਮਾਨ ਜਿਵੇਂ ਗਰੋਸਰੀ ਲੈ ਤਾਂ ਆਉਂਦੇ ਹਾਂ, ਪਰ ਉਹਦੇ ਨਾਲ ਜਿਹੜੀਆਂ ਕੰਮ ਦੀਆਂ ਚੀਜ਼ਾਂ ਨੇ ਉਹ ਘੱਟ ਆਉਂਦੀਆਂ ਨੇ, ਊਟ ਪਟਾਂਗ ਸਮਾਨ ਜ਼ਿਆਦਾ ਆ ਜਾਂਦਾ ਹੈ। ਹੁਣ ਸਾਡਾ ਉਦੋਂ ਵੀ ਅਸੀਂ ਪੂਰਾ ਪੂਰਾ ਸਮਾਨ ਲਿਆਂਦਾ, ਫਿਰ ਵੀ ਛੇ ਹਜ਼ਾਰ ਰੁਪਏ ਦਾ ਸਮਾਨ ਆ ਗਿਆ, ਕਿਉਂਕਿ ਉੱਥੇ ਸਮਾਨ ਇੰਨਾ ਕੁ ਜ਼ਿਆਦਾ ਡਿਸਪਲੇ ਕੀਤਾ ਹੁੰਦਾ, ਆਪਣਾ ਧਿਆਨ ਉਰਾਂ ਪਰਾਂ ਹੀ ਵੱਜਦਾ ਰਹਿੰਦਾ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ। ਲਿਫਾਫਾ ਖੁੱਲਣ ਚ ਨਹੀਂ ਆਉਂਦਾ, ਲਓ ਖੁੱਲ ਗਿਆ ਲਿਫਾਫਾ। ਤੇ ਦੇਸੀ ਘਿਓ ਵੀ ਮੁੱਕਿਆ ਪਿਆ, ਦੇਸੀ ਘਿਓ ਵੀ ਕੱਢਣ ਦਾ ਟਾਈਮ ਨਹੀਂ ਹੈਗਾ। ਕੱਲ ਵੀ ਇੱਦਾਂ ਰੋਟੀ ਖਾਧੀ, ਕੜੀ ਜਿਹੜੀ ਬਣਾਈ ਸੀ ਆਪਾਂ ਨੇ, ਅੱਜ ਰਿਫਾਈਨਡ 'ਚ ਹੀ ਫਰਾਈ ਕਰਨੇ ਪੈਣਗੇ, ਜਿਹੜਾ ਦੇਸੀ ਘਿਓ 'ਚ ਵਧੀਆ ਲੱਗਦੇ ਨੇ। ਪਰ ਕੋਈ ਗੱਲ ਨਹੀਂ, ਜੋ ਕੁਛ ਹੈਗਾ ਘਰੇ ਠੀਕ ਹੈ।
ਇੱਕ ਆਹ ਵਾਲਾ ਟਾਈਮ ਹੁੰਦਾ ਜਿਹੜਾ ਦੁਪਹਿਰ ਦਾ, ਜਿਵੇਂ ਢਾਈ ਦਾ, ਤਿੰਨ ਦਾ, ਉਸ ਟਾਈਮ ਭੁੱਖ ਲੱਗਦੀ ਪਰ ਸਮਝ ਨਹੀਂ ਆਉਂਦੀ ਵੀ ਖਾਈਏ ਕੀ ਆਪਾਂ, ਹਨਾ। ਇਹ ਸਾਰਿਆਂ ਨੂੰ ਹੁੰਦਾ ਕਿ ਮੈਨੂੰ ਜਾਂ ਵੈਸੇ ਸਾਡੀ ਸਾਰੀ ਫੈਮਿਲੀ ਨੂੰ ਹੁੰਦਾ। ਸਾਡੀ ਸਾਰੀ ਫੈਮਿਲੀ ਇਸ ਟਾਈਮ ਕਹਿੰਦੀ ਚਾਹ ਪੀਣੀ ਹੈ ਤੇ ਚਾਹ ਨਾਲ ਰੋਟੀ ਨਹੀਂ ਖਾਣੀ ਹੈਗੀ। ਜਾਂ ਤਾਂ ਰੋਟੀ ਹੋਵੇ ਅੰਬ ਦੇ ਅਚਾਰ ਨਾਲ ਦੁਪਹਿਰੇ ਚਾਹ ਨਾਲ, ਤੇ ਜਾਂ ਹੋਵੇ ਬਸ ਵੀ ਕੁਝ ਹੋਰ ਸਨੈਕਸ ਵਗੈਰਾ ਹੋਣ, ਆਹ ਨਹੀਂ ਰੋਟੀ ਸਬਜ਼ੀ ਨਹੀਂ। ਵੈਸੇ ਹੁਣ ਗਰਮੀ ਆ ਗਈ, ਹੁਣ ਮੈਂ ਦੁਪਹਿਰ ਦੀ ਰੋਟੀ ਬਣਾਇਆ ਕਰੂੰਗੀ ਕਿਉਂਕਿ ਦਿਨ ਵੱਡੇ ਹੋ ਗਏ, ਭੁੱਖ ਲੱਗਦੀ ਸਾਰਿਆਂ ਨੂੰ। ਬਾਕੀ ਗਗਨ ਆ ਜੇ ਨਾ, ਇਹ ਥੋੜੀ ਸੈਟਿੰਗ ਸੈੱਟ ਹੋ ਜੂਗੀ। ਚਾਹ ਆਪਣੀ ਉਬਲ ਗਈ। ਇਹਨਾਂ ਨੂੰ ਘੱਟ ਗੈਸ ਤੇ ਫਰਾਈ ਕਰਿਆ ਕਰੋ ਕਿਉਂਕਿ ਅਗਰ ਆਪਾਂ ਤੇਜ਼ ਗੈਸ ਤੇ ਫਰਾਈ ਕਰਾਂਗੇ ਨਾ ਤਾਂ ਇਹ ਅੰਦਰੋਂ ਕੱਚੇ ਰਹਿ ਜਾਣਗੇ। ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰ ਦੱਸ ਚੁੱਕੀ ਹਾਂ ਸਾਰਿਆਂ ਨੂੰ, ਮੈਂ ਤੁਹਾਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਜੀ। ਸਾਡੀ ਪੱਤੀ ਇੰਨੀ ਤੇਜ਼ ਜਿਹੜੀ ਇਸ ਵਾਰ ਲਿਆਂਦੀ ਡੀ ਮਾਰਟ ਤੋਂ ਆਪਾਂ ਨੇ, ਥੋੜੀ ਜਿਹੀ ਪਾਓ ਰੰਗ ਐ ਕਰ ਦਿੰਦੀ ਲਾਲ, ਕੜਾਹ ਵਰਗੀ ਚਾਹ ਬਣ ਜਾਂਦੀ ਹੈ। ਹਜੇ ਤਾਂ ਟੈਗ ਮਿਡਲ ਕਲਾਸ ਵਾਲਾ ਤਾਰਨਾ, ਇਦਾਂ ਹੀ ਨਾ ਗਾਣਾ ਨਾ ਕੰਦਰ, ਹਜੇ ਤਾਂ ਟੈਗ ਮਿਡਲ ਕਲਾਸ ਵਾਲਾ ਤਾਰਨਾ ਹੈ। ਤਾਂ ਬਹੁਤ ਕੁਝ ਸੋਚਿਆ ਹੋਇਆ ਜੀ ਜ਼ਿੰਦਗੀ ਦੇ ਵਿੱਚ ਕਿ ਬਹੁਤ ਕੁਝ ਕਰਨਾ, ਤੇ ਆਪਾਂ ਸਾਰਾ ਕੁਝ ਜੋ ਵੀ ਕਰਨਾ ਇੱਕ ਵਾਹਿਗੁਰੂ ਦੇ ਸਾਥ ਨਾਲ ਤੇ ਇੱਕ ਤੁਹਾਡੇ ਸਾਥ ਨਾਲ ਕਰਨਾ ਜੀ। ਪਤਾ ਨਹੀਂ ਕੀ ਹੁੰਦਾ ਮੈਨੂੰ ਨਾ, ਮੇਰਾ ਪੇਕੇ ਜਾਣ ਨੂੰ ਬੜਾ ਦਿਲ ਕਰਦਾ ਆਹ ਦਿਨਾਂ ਦੇ ਵਿੱਚ, ਪਰ ਤੁਹਾਨੂੰ ਪਤਾ ਹੈ ਜੀ ਕੰਮ ਧੰਦਿਆਂ 'ਚ ਆਪਾਂ ਨਹੀਂ ਜਾ ਸਕਦੇ ਹਨਾ, ਇੰਨੇ ਕੁ ਫਸ ਗਏ ਆ ਨਾ ਕੰਮਾਂ ਦੇ ਵਿੱਚ ਵੀ ਫੋਨ ਕਰਨ ਦਾ ਵੀ ਟਾਈਮ ਨਹੀਂ ਰਿਹਾ ਹੈਗਾ ਕਿਸੇ ਨੂੰ ਕਿ ਫੋਨ ਤੇ ਦੋ ਮਿੰਟ ਗੱਲ ਕਰ ਲਓ। ਕੱਲ ਵੀ ਮੰਮੀ ਦਾ ਫੋਨ ਆਇਆ ਤੇ ਮੰਮੀ ਕਹਿੰਦੀ ਤੂੰ ਤੇ ਫੋਨ ਕਰਨਾ ਹੀ ਛੱਡ ਗਈ ਏ, ਤੂੰ ਤਾਂ ਫੋਨ ਹੀ ਬੜਾ ਘੱਟ ਕਰਦੀ। ਮੈਂ ਕਿਹਾ ਮੰਮੀ ਕੀ ਕਰਾਂ, ਮੈਂ ਕਿਹਾ ਮੈਂ ਮੈਂ ਸਾਰਾ ਦਿਨ ਮੇਰਾ ਫੋਨ ਤੇ ਲੰਘ ਜਾਂਦਾ, ਪਰ ਆਪਦੇ ਨੂੰ ਫੋਨ ਕਰਨ ਦਾ ਟਾਈਮ ਨਹੀਂ ਰਹਿੰਦਾ ਹੈਗਾ। ਕਿਉਂ ਤੁਹਾਨੂੰ ਪਤਾ ਕੰਮ ਕਾਰ ਇਹੋ ਜਿਹੇ ਹੋ ਗਏ ਨੇ, ਕਾਰੀਗਰਾਂ ਨਾਲ ਹੀ ਗੱਲਾਂ ਕਰ ਕਰ ਥੱਕ ਜਾਂਦੀ ਹਾਂ ਮੈਂ ਤਾਂ। ਕਦੀ ਕਿਸੇ ਕਾਰੀਗਰ ਨੂੰ, ਕਦੀ ਹੈਂਡ ਵਰਕ ਵਾਲੇ ਨੂੰ, ਕਦੀ ਥ੍ਰੈਡ ਵਰਕ ਵਾਲੇ ਨੂੰ, ਕਦੀ ਟੇਲਰ ਨੂੰ, ਕਦੀ ਡਾਈ ਵਾਲੇ ਨੂੰ, ਸਮਝ ਨਹੀਂ ਆਉਂਦੀ ਹੈਗੀ ਵੀ ਕਿੰਨੇ ਕੁ ਫੋਨ ਕਰਨੇ ਪੈਂਦੇ। ਉੱਠਦਿਆਂ ਸਾਰ ਪਹਿਲਾਂ ਫੋਨ ਘੁਮਾਉਣੇ ਪੈਂਦੇ ਨੇ ਸਾਰਿਆਂ ਨੂੰ। ਪਰ ਇੰਨਾ ਹੈ ਕਿ ਆਪਣੇ ਜਿਹੜਾ ਆਪਾਂ ਨੇ ਨਵਾਂ ਬਿਜ਼ਨਸ ਸ਼ੁਰੂ ਕੀਤਾ ਬੁਟੀਕ ਦਾ, ਇੰਨਾ ਕੁ ਜ਼ਿਆਦਾ ਸਾਥ ਦੇ ਰਹੇ ਨੇ ਆਪਣੇ ਡਾਈ ਵਾਲੇ ਵੀ, ਆਪਣੇ ਹੈਂਡ ਵਰਕ ਵਾਲੇ ਵੀ, ਥ੍ਰੈਡ ਵਰਕ ਵਾਲੇ ਵੀ, ਕੱਪੜੇ ਵਾਲੇ ਵੀ, ਸਾਰਿਆਂ ਦਾ ਬਹੁਤ ਜ਼ਿਆਦਾ ਸਾਥ ਹੈ ਜੀ ਆਪਣੇ ਨਾਲ। ਪੂਰੀ ਟੈਨਸ਼ਨ ਲੈ ਰਹੇ ਨੇ ਆਪਣੇ ਕੰਮ ਦੀ। ਕਈ ਵਾਰ ਮੈਂ ਨਹੀਂ ਫੋਨ ਕਰਦੀ ਤਾਂ ਖੁਦ ਫੋਨ ਕਰਕੇ ਕਹਿੰਦੇ ਨੇ ਮੈਡਮ ਜੀ आज आप आए नहीं, आज आपने ਫੋਨ ਨਹੀਂ किया, ਨੈਕਸਟ ਕੰਮ ਕਿਆ ਹੈ ਬਤਾਓ ਹਮੇਂ ਜਲਦੀ ਜਲਦੀ। ਬੜੀ ਖੁਸ਼ੀ ਹੁੰਦੀ ਜਦੋਂ ਸਾਰੇ ਰਲ ਮਿਲ ਕੇ ਕੰਮ ਕਰਦੇ, ਬੜਾ ਵਧੀਆ ਲੱਗਦਾ।
ਚਾਹ ਪੀ ਲਈ ਆਪਾਂ ਨੇ ਤੇ ਚਾਹ ਪੀ ਕੇ ਉੱਥੇ ਹੀ ਬੈਠੇ ਰਹੇ ਆਪਾਂ, ਉੱਠੇ ਨਹੀਂ ਹੈਗੇ ਉੱਥੋਂ, ਹਨਾ ਕੁਲਵਿੰਦਰ? ਉੱਥੇ ਹੀ ਬਸ ਉੱਥੇ ਬੈਠ ਕੇ ਫੋਨ ਚਲਾਈ ਗਏ, ਕਿਉਂਕਿ ਅੱਜ ਕੰਮ ਘੱਟ ਸੀ ਤੇ ਅੱਜ ਸੋਚਿਆ ਕਿ ਕਿਉਂ ਨਾ ਅੱਜ ਫੋਨ ਫਾਨ ਚਲਾ ਲਈਏ। ਤੇ ਕਾਫੀ ਦਿਨ ਹੋ ਗਏ ਫੋਨ ਫਾਨ ਚਲਾਇਆ ਨਹੀਂ। ਤੇ ਇੱਧਰ ਬੁਟੀਕ 'ਚ ਵੀ ਇੰਨਾ ਖਲਾਰਾ ਪਿਆ, ਤੁਸੀਂ ਦੇਖ ਸਕਦੇ ਹੋ ਚਾਰ ਚੁਫੇਰੇ, ਇੱਧਰ ਹੀ ਇੱਧਰ ਵੀ ਕੱਪੜੇ, ਨੀਚੇ ਵੀ ਤੇ ਇੱਧਰ ਵੀ ਕੱਪੜੇ। ਤੇ ਤੁਹਾਨੂੰ ਪਤਾ ਹੀ ਹੈ ਜੀ, ਫਿਰ ਬੁਟੀਕ 'ਚ ਤਾਂ ਫਿਰ ਕੱਪੜੇ ਹੀ ਹੋਣਗੇ ਹਨਾ। ਤੇ ਆ ਪਰਨੀਤ ਸੌਕਸ ਵੀ ਲਾਹ ਕੇ ਇੱਥੇ ਸੁੱਟ ਗਿਆ, ਦੇਖਿਓ ਪਰਨੀਤ ਦੇ ਕੰਮ, ਸੌਕਸ ਦੇਖਿਓ ਕਿੱਥੇ ਸੁੱਟ ਕੇ ਗਿਆ ਏ। ਤੇ ਆਪਣੇ ਜਿਹੜੇ ਕੱਲ ਆਏ ਸੂਟ ਉਹਦੇ ਕਿੱਥੇ ਨੇ ਉਹ? ਆ ਪਏ ਨੀਚੇ। ਤੇ ਬਹੁਤ ਸੋਹਣੇ ਸੋਹਣੇ ਸੂਟ ਆਏ ਹੋਏ ਨੇ ਜੀ ਭੈਣਾਂ ਦੇ ਬੁਟੀਕ ਤੇ, ਆਪਣੇ ਕਿੰਨਾ ਲਈਦਾ ਸ਼ਿਮਰ ਦੇ ਉੱਪਰ। ਤੇ ਕਾਫੀ ਸਾਰੇ ਸੂਟ ਆਪਣੇ ਜਿਹੜੇ ਨੇ ਹੈਂਡ ਵਰਕ ਦੇ ਵੀ ਰੈਡੀ ਹੋ ਕੇ ਆਏ ਹੋਏ ਨੇ, ਬਸ ਦੁਪੱਟੇ ਫਿਨਿਸ਼ਿੰਗ ਹੋਣ ਵਾਸਤੇ ਗਏ ਹੋਏ ਨੇ। ਜਦੋਂ ਉਹ ਆ ਗਏ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਠੀਕ ਹੈ। ਤੇ ਕੁਝ ਦੇ ਦੁਪੱਟੇ ਆ ਗਏ, ਕੁਝ ਦੇ ਸੂਟ ਆ ਗਏ, ਬਸ ਇਦਾਂ ਹੀ ਆਏ ਹੋਏ ਨੇ ਜੀ ਅੱਧ ਵਿਚਾਲੇ ਜੇ ਕਰਮ ਹੋ ਕੇ, ਬਸ ਜਲਦੀ ਜਲਦੀ ਸਾਰੇ ਰੈਡੀ ਹੋ ਜਾਣਗੇ। ਹੁਣ ਆਪਾਂ ਸੈਟਿੰਗ ਕਰਕੇ ਫਟਾਫਟ ਵੀਡੀਓ ਸ਼ੂਟ ਕਰ ਲੈਂਦੇ ਹਾਂ ਜੀ। ਮੇਰਾ ਪੁੱਤ ਤਾਂ ਬਣ ਗਿਆ ਪ੍ਰੋ ਮੁੰਡਾ, ਕਿਤੇ ਬਲੈਕ ਬਲੈਕ ਹੋਇਆ ਪਿਆ ਹੈ। ਮੂੰਹ ਕਾਹਤੋਂ ਲੁਕਾ ਲਿਆ ਮੇਰੇ ਪੁੱਤ ਨੇ? ਚਲੋ ਚੱਲੀਏ, ਲੈ ਫੜ ਕੈਮਰਾ ਫੜ ਮੇਰਾ, ਬਣਾ ਦੇ। ਕਰਨਾ ਕੁਛ ਤੁਸੀਂ ਹੁਣ?
ਚਲੋ ਚਲੋ ਚਲੋ, ਬੈਠੋ ਜਲਦੀ।
ਹੁਣ ਆਪਾਂ ਚੱਲੀਏ ਬਾਜ਼ਾਰ ਵਾਲੇ ਕੰਮ ਖਤਮ ਕਰਨ। ਅੱਜ ਸਵੇਰੇ ਆਪਾਂ ਗਏ ਨਹੀਂ, ਹੁਣ ਸ਼ਾਮੀ ਜਾਣਾ ਪੈਣਾ। ਮੇਰੀ ਕੋਟੀ ਸੁੱਕ ਗਈ ਕਿ ਨਹੀਂ? ਹਮ, ਅਜੇ ਗਿੱਲੀ ਵਾ। ਹਾਏ, ਕੋਈ ਹੋਰ ਕੋਟੀ
ਐਡਾ ਕਿਉਂ ਗਿਆ? ਇੰਨ ਤਾਂ ਧੁੱਪ ਨਿਕਲੀ ਆ, ਧੁੱਪ ਹੈਗੀ ਤਾਂ ਹੈਗੀ ਆ।
ਆ ਲੈ ਫੜ ਤੂੰ ਆਹ ਸਮਾਨ ਰੱਖ ਲੈ। ਕੋਟੀ ਪਾ ਕੇ ਆ ਗਈ।
ਓ ਯਾਰ,
ਉਹ ਯਾਰ ਕੀ ਹੋ ਗਿਆ ਵਾ? ਇਹ ਵੀ ਛਾਵੇਂ ਪਾਈ ਹੋਈ, ਇਹ ਵੀ ਨਹੀਂ ਸੁੱਕੀ ਹੋਣੀ।
ਹਾਂਜੀ।
ਗੇਟ ਖੋਲੋ।
ਗੇਟ ਖੋਲਾਂ?
ਆ ਆ ਫੜੋ ਪਹਿਲਾਂ।
ਵਧੀਆ ਵਧੀਆ। ਅਰੇ ਵਾਓ,
ਉਹ ਮੈਂ ਕਿਹਾ ਮ- ਮਾੜੀ ਜੀ ਐਗਜ਼ੌਸਟ
ਮੈਂ ਕਿਤੇ ਮੇਰੇ ਵਾਸਤੇ ਖੋਲਿਆ ਹੈ। ਤੇ ਮੈਡਮ ਭੱਠਣ ਨਾਲ ਘੱਟ ਥੋੜਾ ਕਹਾਉਣੇ ਆਪਾਂ ਕਿਤੇ। ਕੋਈ ਗੱਡੀ ਚਲਾਉਂਦਾ, ਕੋਈ ਸ਼ੀਸ਼ਾ ਖੋਲਦਾ, ਬਾਰੀ ਖੋਲਦਾ, ਕੋਈ ਕੁਛ ਕਰਦਾ ਵਾ।
ਮਨੀ ਤੇ ਉੱਥੇ।
ਅੱਜ ਨਾ ਪਰਨੀਤ ਤੁਹਾਨੂੰ ਪਤਾ ਬਿਮਾਰ ਸੀ, ਦੋ ਤਿੰਨ ਦਿਨਾਂ ਤੋਂ ਬੁਖਾਰ ਹੋਇਆ ਹੋਇਆ ਸੀ ਪਰਨੀਤ ਨੂੰ। ਤੇ ਪਰਨੀਤ ਦੇ ਪਹਿਲਾਂ ਵੀ ਟੈਸਟ ਕਰਵਾ ਲਏ, ਬਟ ਉਹ ਟੈਸਟਾਂ ਵਿੱਚ ਕੁਛ ਨਹੀਂ ਆਇਆ। ਤੇ ਰੋਜ਼ ਨਾ ਰਾਤ ਨੂੰ ਪਰਨੀਤ ਨੂੰ ਬਾਰਾਂ ਕੁ ਵਜੇ ਬੁਖਾਰ ਚੜ੍ਹ ਜਾਂਦਾ, ਰਾਤ ਵੀ ਉਹਨੂੰ ਬੁਖਾਰ ਵਜੇ ਬਾਰਾਂ ਕੁ ਵਜੇ ਫਿਰ ਬੁਖਾਰ ਚੜ੍ਹ ਗਿਆ ਸੀ। ਤੇ ਹੁਣ ਆਪਾਂ ਪਰਨੀਤ ਦੇ ਟੈਸਟ ਕਰਵਾ ਕੇ ਲਿਆਉਂਦੇ ਹਾਂ ਜਿਹੜੇ ਰਹਿ ਗਏ। ਤੇ ਵੈਸੇ ਦੋ ਦਿਨ ਪਰਨੀਤ ਸਕੂਲ ਨਹੀਂ ਸੀ ਗਿਆ ਤੇ ਅੱਜ ਸਕੂਲ ਭੇਜਿਆ ਸੀ ਮੈਂ ਵੀ ਚੱਲ ਬੇਟਾ ਇੱਕ ਦਿਨ ਜਾ, ਪੇਪਰ ਵੀ ਹੁਣ ਨੇੜੇ ਲੱਗੇ ਪਏ ਨੇ, ਵੀ ਕੁਛ ਨਾ ਕੁਛ ਤਾਂ ਪੜ੍ਹ ਕੇ ਆਏਗਾ ਹੀ। ਤੇ ਪਰਨੀਤ ਦੇਖੋ ਪਿੱਛੇ ਕਿਵੇਂ ਬੈਠਾ, ਪਰਨੀਤ ਹੈਲੀਕਾਪਟਰ ਦੇ ਨਜ਼ਾਰੇ ਲੈ ਰਿਹਾ ਪੂਰੇ।
ਪਰਨੀਤ ਨੂੰ ਪਰਨੀਤ ਦਾ ਦਿਲ ਨਹੀਂ ਕਰ ਰਿਹਾ ਜਾਣ ਨੂੰ।
ਹਾਂ, ਪਰਨੀਤ ਡਰਦਾ ਪਿਆ ਵੀ ਟੈਸਟ, ਕਹਿੰਦਾ ਉਹ ਟੈਸਟ ਜਿਹੜਾ ਕਰਦਾ ਨਾ ਅੰਕਲ, ਕਹਿੰਦਾ ਉਹ ਸੂਈ ਕਹਿੰਦਾ ਬਹੁਤ ਕਹਿੰਦਾ ਵਿੱਚ ਹੀ ਰੱਖਦਾ ਕਿੰਨਾ ਟਾਈਮ ਹੀ ਕਹਿੰਦਾ।
ਰੱਖਣੀ ਪੈਂਦੀ ਹੈ ਨਾ, ਖੂਨ ਬਲੱਡ ਤਾਂ ਕੱਢਣੀ ਹੈ।
ਔਰ ਕਹਿੰਦਾ ਮੈਨੂੰ ਡਰ ਲੱਗਦਾ ਮੰਮਾ, ਮੈਨੂੰ ਟੈਸਟ ਨਾ ਕਰਾਓ। ਤੇ ਮੇਰੇ ਵੀ ਦਿਲ ਨੂੰ ਕੁਝ ਹੁੰਦਾ ਟੈਸਟ ਪਰਨੀਤ ਨਾ, ਪਰ ਮੇਰੇ ਦਿਲ ਨੂੰ ਕੁਝ ਹੋਈ ਜਾਂਦਾ ਵੀ ਹਾਏ ਸੂਈ ਦਾ ਦਰਦ ਕਿੰਨਾ ਚਿਰ ਬਰਦਾਸ਼ਤ ਕਰੂਗਾ ਵਿਚਾਰਾ ਮੇਰਾ ਪੁੱਤ। ਪਰ ਬਿਨਾਂ ਟੈਸਟਾਂ ਤੋਂ ਸਮਝ ਵੀ ਨਹੀਂ ਨਾ ਆਉਂਦੀ ਹੈਗੀ ਵੀ ਬੁਖਾਰ ਰੋਜ਼ ਕਿਉਂ ਚੜਦਾ ਏ। ਪਹੁੰਚ ਗਈ, ਚੱਲੇ ਆਪਾਂ ਸੁਨਾਮ ਬਸ। ਗੱਡੀ ਦਿਖਣੀ ਹੁੰਦੀ ਕਿਤੇ ਤੇ ਜੀ।
ਹਾਂਜੀ, ਕਹਿੰਦੇ ਡੋਂਕੀ ਬੜੀ ਔਖੀ, ਗੱਡੀ ਜਾ ਰਹੇ ਆ, ਮਜ਼ੇ ਆ ਰਹੇ ਆ।
ਅੱਛਾ, ਮਜ਼ੇ ਆ ਰਹੇ ਨੇ। ਤੇ ਦਿਨ ਹੋ ਗਿਆ ਦੂਸਰਾ ਹਨਾ ਪਰਨੀਤ ਸਿੰਘ?
ਯੈਸ,
ਤੇ ਕੱਲ ਆਪਾਂ ਵਲੌਗ ਨਹੀਂ ਸ਼ੂਟ ਕੀਤਾ ਤੇ ਅੱਜ ਕਿਦਾਂ ਲਈ ਦਾ ਪ੍ਰਧਾਨ ਸਾਹਿਬ ਕੀ ਕਰਨ ਚੱਲੇ ਨੇ, ਗੱਡੀ ਨੂੰ ਵੈਕਿਊਮ ਕਰਾਉਣ ਚੱਲੇ ਨੇ ਨਾ ਹਨਾ।
ਵੈਕਿਊਮ।
ਤੇ ਇਹ ਵੀ ਨਾਲ ਹੀ ਜਾ ਰਿਹਾ ਪਾਪਾ ਦੇ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਕ ਮਿੰਟ। ਹਾਂਜੀ, ਪ੍ਰਧਾਨ ਸਾਹਿਬ ਚੱਲੇ ਅੱਜ ਗੱਡੀ ਨੂੰ ਵੈਕਿਊਮ ਕਰਵਾਉਣ, ਕਿਉਂਕਿ ਕੱਲ ਹੈਗਾ ਬਹੁਤ ਵੱਡਾ ਸਰਪ੍ਰਾਈਜ਼, ਤੁਹਾਨੂੰ ਦੱਸਾਂਗੇ।
ਲੈ ਫੜ ਗੋਲੀਆਂ, ਗੋਲੀਆਂ ਖਾ ਲਾ।
ਲੈ ਫੜੇ, ਮੈਂ ਗੇਟ ਖੋਲ ਕੇ ਆਵਾਂ ਯਾਰ। ਕੋਈ ਕਾਹਦੀ ਗੋਲੀ ਖਾ ਲਾ? ਉਹੀ ਗੋਲੀ ਖਾ ਲਾ।
ਤੇ ਬੱਤ ਆਉਂਦੇ ਨੇ ਜਿਹਨੂੰ।
ਅੱਛਾ, ਓਏ ਗੰਦੇ ਜੇ। ਤੇ ਮੈਂ ਗੇਟ ਖੋਲ ਕੇ ਆਵਾਂ, ਗੇਟ ਤੇ ਖੜਾ ਕੋਈ ਆ। ਹੁਣ ਤਾਂ ਗਰਮੀ ਹੋ ਗਈ ਹੈ ਨਾ, ਕੋਟੀ ਪਾਉਣਾ ਤਾਂ ਗਰਮੀ ਲੱਗਦੀ ਤੇ ਕੋਟੀ ਲਾਉਣਾ ਠੰਡ ਲੱਗਦੀ ਹੈ।
ਹੂੰ ਤੇ ਆ ਤੇਰਾ ਨੇਲ ਪੇਂਟ ਵੀ ਪਿਆ ਉਰੇ ਗੱਡੀ 'ਚ।
ਉਹ ਬਾਰੀ ਉਹ ਸਹੇਲੀ ਆ ਗਈ ਮੰਮੀ ਦੀ। ਆਹ ਲਾਈਵ ਜੀ ਕਿਵੇਂ ਚਮਕਣ ਲੱਗ ਰਹੇ ਨੇ ਗੱਡੀ ਦੇ ਹੈ, ਹੋਰ ਬਹੁਤ ਚਮਕਣ ਲੱਗਦੇ ਆ।
ਇਹ ਚਮਕਾਏ ਨੇ ਤਾਂ ਚਮਕਦੇ ਨੇ, ਐਂ ਚਮਕਦੇ ਨੇ ਜਦੋਂ ਚਮਕਾਉਂਦੇ ਆ।
ਤੁਸੀਂ ਜਾਓ ਹੁਣ, ਤੁਸੀਂ ਗੱਡੀ ਚੰਗੀ ਤਰ੍ਹਾਂ ਅੰਦਰੋਂ ਸਾਫ਼ ਕਰਵਾ ਕੇ ਲਿਆਇਓ ਚੰਗਾ, ਗੱਡੀ 'ਚ ਬਹੁਤ ਨਰਕ ਪਿਆ ਹੋਇਆ।
ਆਹ ਫੜ ਆਪਣਾ ਤੇਰਾ ਨੇਲ ਪੇਂਟ।
ਮੇਰੇ ਕੱਪੜੇ ਕੱਢ ਲੈਂਦੇ ਸੀ ਮੇਰੇ ਮੇਰੇ ਜੁੱਤੀਆਂ ਵੀ ਪਈਆਂ ਗੱਡੀ 'ਚ।
ਬਹੁਤ ਜ਼ਿਆਦਾ ਗੰਦਾ ਸੀ, ਕੱਟਦੀ ਸੀ ਜੁੱਤੀ ਮੈਂ ਉਹ ਪਈ ਹੈ ਨਾ, ਕੱਟਦਾ ਇੱਕ ਮਿੰਟ।
ਹੂੰ ਦੋ।
ਸ਼ੁਕਰ ਹੈ ਰੱਬਾ, ਸ਼ੁਕਰ ਹੈ ਰੱਬਾ, ਦਿੱਤਾ ਏ ਬੜਾ, ਦਿੱਤਾ ਏ ਬੜਾ, ਤੇਰਾ ਸ਼ੁਕਰ ਹੈ ਰੱਬਾ।
ਤੇ ਹੁਣ ਆਪਾਂ ਆਏ ਉਰੇ ਗੱਡੀ ਵੈਕਿਊਮ ਕਰਾਉਣ, ਤੇ ਬਸ ਉਰੇ ਬੈਠੇ ਆ, ਨਜ਼ਾਰਾ ਲੈ ਰਹੇ ਆ, ਠੀਕ ਹੈ। ਤੇ ਚਲੋ ਗੱਡੀ ਵੈਕਿਊਮ ਕਰਾ ਕੇ ਤੁਹਾਨੂੰ ਮਿਲਦੇ ਆ। ਹੂੰ ਹੂੰ ਪਾਪਾ ਜਦ ਤੱਕ ਕੈਮਰਾ ਹੋਇਆ ਨਾ ਬੰਦ, ਉਦੋਂ ਹੱਸਣ ਲੱਗ ਜਾਂਦੇ ਨੇ। ਜ- ਜਦੋਂ ਕੈਮਰਾ ਸ਼ੁਰੂ ਕਰਦਾ ਉਦੋਂ ਵੀ ਫੇਰ ਉਹੀ ਮੂੰਹ ਬਸ। ਦੇਖੋ, ਹਾਂ, ਪੂਰਾ ਐਂਗਰੀ ਮੂਡ ਹੋਇਆ ਹੋਇਆ ਦੇ। ਹਾਂ ਹੂੰ, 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 ਦੇਖੋ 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 ਦੇਖੋ, ਇੱਧਰ ਦੇਖੋ। ਇਹ, ਇਹ। ਨਾ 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 ਨਾ, ਇਹ।
ਹੱਸ ਵੇ ਨਹਾਉਣੀ ਅੰਦਰ। ਹਾਂਜੀ।
ਤੁਸੀਂ ਮੇਰੇ ਕਨੇ ਦੇਖ ਕੇ ਕਿਵੇਂ ਹੱਸ ਰਹੇ ਹੋ?
ਬਸ।
ਹੂੰ।
ਹੋਰ ਦੱਸੋ।
ਲੱਗੂ ਥੋੜਾ ਟਾਈਮ।
ਲੱਗੂਗਾ।
ਇੱਕ ਗੱਡੀ ਵੈਕਿਊਮ ਹੋ ਰਹੀ ਹੈ, ਉਹ ਤੋਂ ਬਾਅਦ ਆਪਣੀ ਗੱਡੀ ਦਾ ਨੰਬਰ ਹੈ।
Okay okay.
ਹੂੰ, ਦੇਖਦੇ ਹਾਂ ਫਿਰ।
ਵੈਸੇ ਸਾਫ਼ ਹੀ ਪਈ ਹੈ ਗੱਡੀ ਦਾ, ਜ਼ਿਆਦਾ ਗੰਦ ਤਾਂ ਨਹੀਂ ਹੈਗਾ।
ਕਿਵੇਂ?
ਗੱਡੀ ਮੈਂ ਕਿਹਾ ਸਾਫ਼ ਤਾਂ ਪਈ ਹੈ ਕੋ, ਜ਼ਿਆਦਾ ਗੰਦ ਨਹੀਂ।
ਨਹੀਂ ਪੁੱਤ, ਥੱਲੇ ਮਿੱ ਆ ਜ਼ਿਆਦਾ ਮਿੱਟੀ ਜ਼ਿਆਦਾ ਗੰਦੀ ਹੈ, ਅੰਦਰ ਹੋ ਰਹੀ ਨਾ, ਜਿਹੜੇ ਦਾ ਉਹ ਹੈ ਨਾ ਥੱਲੇ ਲੱਗਿਆ ਹੋਇਆ।
ਅੱਛਾ। ਹੂੰ ਆ ਜੇ ਮੈਂ ਮੈਂ ਮੈਨੂੰ ਐਂ ਦਬ ਦਬ ਕੇ ਨੀਚੇ ਕਰਦਾ ਫੇਰ?
ਫਿਰ ਗੱਡੀ ਪਿੱਛੇ ਜਾਊ।
ਪਿੱਛੇ ਜਾਊ। ਠੀਕ ਹੈ। ਚਲੋ। ਆ ਲੋਰ ਮੈਂ ਮੰਮ- ਮੰਮਾ ਦੀ ਪਾਇਆ ਆ ਲੋਰ।
ਕੋਈ ਗੱਲ ਨਹੀਂ, ਕੁਛ ਨਹੀਂ।
ਆਹ ਦੇਖੋ ਉਧਰ
ਅੰਦਰ ਵਾਲਾ ਮੈਟ ਤਾਂ ਰਹਿਣ ਦਿਓ, ਇਹਨੂੰ ਇਹਨੂੰ ਐਂ ਵੈਕਿਊਮ ਕਰ ਦਿਓ ਬਸ।
ਕੰਗ
ਇਹਨਾਂ ਅੰਦਰ ਵਾਲੇ ਨੂੰ।
ਉਧਰ ਕੋਈ ਡਿਸਕਸ਼ਨ ਹੋ ਰਹੀ ਹੈ ਗੱਡੀ ਦੀ।
ਹਾਂ, ਕੱਢ ਕੇ ਵੈਕਿਊਮ ਕਰ ਦਿਓ, ਅੰਦਰ ਪਏ ਪਏ ਵੈਕਿਊਮ ਕਰ ਦਿਓ। ਇਹ ਬੁਰਸ਼ ਮਾਰ ਦਾਂਗੇ ਨਹੀਂ? ਹਾਂ, ਬੁਰਸ਼ ਮਾਰ ਦਿਓ। ਇਹ ਨਹੀਂ ਸੁੱਕਦੇ। ਧੋ ਧੋਇਓ ਨਾ ਇਹਨੂੰ ਫਿਰ। ਇਹ ਨਹੀਂ ਸੁੱਕਦੇ ਜੀ ਫਿਰ। ਹੈਂ? ਇਹ ਨਹੀਂ ਸੁੱਕਦੇ। ਹਾਂ, ਉਹੀ ਕਹਿ ਰਿਹਾ, ਸੁੱਕਦੇ ਨਹੀਂ ਹੈਗੇ ਫਿਰ।
ਦੇਖੋ ਨੀਚੇ ਯੋ ਗੱਡੀ ਵੈਕਿਊਮ
ਉਹ ਦੁਬਾਰੇ ਆਉ ਲਿਆਊ ਗੱਡੀ ਉਹ।
ਹੋ ਗਈ, ਹੁਣ ਹੋ ਰਹੀ ਹੈ ਪਿੱਛੋਂ। ਤੇ ਨਾ ਇਹ ਨਾ ਇੱਕ ਹੈਗਾ ਚੈਨਲ, ਤੇ ਇਹਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਸਾਰੇ ਜਾਣੇ, ਇਹ ਵਾਲਾ। ਤੇ ਇੱਕ ਇਹ ਵੀ ਹੈ, ਇਹਨੂੰ ਵੀ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਇੱਕ ਬਸ ਇਹਨੂੰ ਕੱਟ ਕੇ ਤੇ ਇਹਨੂੰ ਕੱਟ ਕੇ ਉਰੇ ਆਂਦਾ ਬਾਸੀ ਫੈਮਿਲੀ, ਉਹ ਵੀ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਓਕੇ। ਇੱਧਰ ਦੇਖੋ ਫੋਰਚੂਨਰ, ਆਹਾ ਕਿੰਨੀ ਘੈਂਟ ਹੈ ਯਾਰ ਇਹ। ਲੰਬੀ ਹੈ ਨਾ ਆਪਾਂ
ਇਹ ਵੀ ਲੈ ਲਾਂਗੇ, ਇਹ ਵੀ ਲੈ ਲਾਂਗੇ ਆਪਾਂ।
ਕਿੰਨੀ ਲੰਬੀ ਹੈ ਨਾ ਗੱਡੀ।
ਹੂੰ, ਪੇਂਟ ਹੋਈ ਹੋਈ ਹੈ।
ਪੇਂਟ ਹੈ ਹਾਂ।
ਆਹ ਦੇਖ, ਇੱਕ ਦੋਰਾ ਦਾ ਪਿੱਛੇ ਉਹ ਹੋਇਆ ਨਾ ਪੇਂਟ ਵਿੱਚ ਹੀ
ਖਰਾਬ ਜਿਹਾ ਅੰਦਰੋਂ ਦੇਖੋ।
ਉਹ ਇੱਕ ਦੋਰਾ ਦਾ
ਹੂੰ ਇਹਦਾ ਕੀ ਹੋਊਗਾ ਪ੍ਰਾਈਸ?
ਥੱਲੇ ਮਾਰਨਾ।
ਗੱਡੀ ਆਪਾਂ ਨੇ ਵੈਕਿਊਮ ਕਰਾ ਲਈ, ਅੰਦਰ ਬਸ ਆ ਅਖਬਾਰ ਵਗੈਰਾ ਰਖਾ ਲਈ। ਉਧਰ ਵੀ ਪਿੱਛੇ ਕੁਛ ਨਹੀਂ ਆ ਰਿਹਾ। ਚਲੋ ਚੱਲੀਏ। ਅੱਜ ਬਹੁਤ ਧੁੱਪ ਤੇਜ਼ ਆ ਨਾ।
ਹੂੰ, ਗਰਮੀ ਬਹੁਤ ਜ਼ਿਆਦਾ ਹੈ।
ਓਹੋ।
ਚਲੋ ਏਸੀ ਲਾ ਦਈਏ।
ਲਾ ਦੋ।
ਕਿੱਧਰ ਹੁੱਲੂਗਾ ਸੀ। ਓਹੋ, ਮਾੜਾ ਆਰਾਮ ਆਇਆ।